ਇਹ ਸਾਰੇ ਚੜਾ ਲਓ ਨਾ।
ਆਹੋ, ਆ ਲੈ।
ਜੈ ਹੋ।
ਰੱਖ ਲੈ।
ਜੈ ਗੁਰੂਦੇਵ।
ਯਾਰ, ਬੋੜੀ ਨਾ। ਨਹੀਂ, ਉਹਦੇ ਕੋਲ ਖਾਲੀ ਆ। ਉਹਦੇ, ਉਹਦੇ, ਉਹਦੇ ਕੋਲ। ਉਹ ਨਹੀਂ, ਉੱਥੇ ਨਹੀਂ ਪੈਣਾ।
ਕਰਾਂਗੇ ਕਿਵੇਂ ਉਹਦੇ ਤੇ?
ਉਰੇ ਬਾਹਰ ਆ ਕੇ ਉਰੇ ਵਧੀਆ ਹੈ ਜੀ।
ਉੱਥੇ ਲਾਓ।
ਹੈਲੋ।
ਛਿੰਟੂ, ਉਰੇ ਖਿੱਚ ਫੋਟੋ ਇੱਕ।
ਉਰੇ ਦੇ ਦੋ।
ਹਾਂਜੀ। ਉਹ ਲਾਈ ਗੈਬ।
ਜਦੋਂ ਰਸਤਾ ਉਰੇ ਹੈ ਹੀ ਨਹੀਂ ਮੈਂ। ਰੋਡ ਜਾਮ ਕੀਤਾ।
बोल शंकर भगवान की जय। बोल लुटरू महादेव की जय। बोल शंकर भगवान की जय।
भोले की फौज भोले की फौज जय लुटरू महादेव की
करेगी मौज। करेगी मौज। जय। एक, दो, तीन, चार।
बम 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 बम
भोले। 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 बम बम भोले।
दो, तीन, चार।
भोले तेरी जय जयकार।
एक, दो, तीन, चार।
भोले तेरी जय जयकार।
बोल शंकर भगवान
की जय।
बम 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 भोले।
बम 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 बम।
भोले। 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 भोले।
ਮੱਥਾ ਟੇਕ ਕੇ ਅੱਗੇ ਵਧਦੇ ਰਹੋ ਭਾਈ। बोलो जय शंकर की।
ਦੇਖਿਆ।
ਚੜਾ ਦੀਏ ਜਲ।
ਜੈ ਸ਼ੰਕਰ, ਜੈ ਭੋਲੇ।
ਬਾਬਾ ਜੀ, ਟਿੱਕਾ ਲਾ।
ਜੈ ਮੇਰੀ ਮਾਂ।
ਜੈ ਭੋਲੇ। ਚੜਾ ਦੀਏ ਜਲ।
ਜੈ ਸ਼ੰਕਰ, ਜੈ ਭੋਲੇ।
ਬਾਬਾ ਜੀ, ਟਿੱਕਾ ਲਾ।
ਜੈ ਮੇਰੀ ਮਾਂ।
ਮੱਥਾ ਟੇਕ ਕੇ ਅੱਗੇ ਵਧਦੇ ਰਹੋ ਭਾਈ। बोलो जय शंकर की।
ਸਾਰਾ ਲਾ ਦਈਏ।
ਹੋਰ ਹੋਰ।
ਹੈਲੋ, ਭਗਵੰਤ ਮਾਨ ਵੀ ਆਊ। ਹਾਂਜੀ, ਉਹ ਚਲੇ ਗਿਆ ਅੱਗੇ।
ਭਗਵੰਤ ਮਾਨ ਕੋਈ ਬੰਦਾ ਹੈ?
ਭਗਵੰਤ ਮਾਨ ਕੋਈ ਬੰਦਾ?
ਜਿਹੜੇ ਜਵਾਕ ਹੋਏ ਨੇ, ਹਾਂ, ਉਹ ਨਹੀਂ ਚੱਲਦੀ ਹੁਣ, ਉਹ ਖਬਰ ਮਰ ਗਈ।
ਉਹ ਮਰ ਗਈ।
ਉਹ ਚੱਲੂ ਖੰਨੇ ਵਾਲੀ।
ਅੰਮ੍ਰਿਤਸਰ ਵੀ ਤਿੰਨ ਬੱਚੇ ਬੇਹੋਸ਼ ਹੋਏ ਨੇ।
ਮੈਂ ਦੇਖਿਆ
15 ਅਗਸਤ ਚ।
ਮੇਰੇ ਤਾਂ ਕਿਸੇ ਨੇ ਚਲਾ
ਨਹੀਂ, ਮੇਰੀ ਉੱਥੇ ਚੱਲ ਗਈ।
ਕੀ ਨਾਂ ਜੀ?
ਸਤੀਸ਼ ਸ਼ਰਮਾ, ਡੇਰਾਬੱਸੀ।
ਜਾਗਰਣ ਨੂੰ ਦੇ ਆਰੰਭ ਦੀ ਸ਼ੁਰੂਆਤ ਤੁਸੀਂ ਕਰਨ ਵਾਸਤੇ ਪਹੁੰਚੇ।
जब जागरण यहाँ पे होता है तो महिमा इतनी होती है, हर श्रद्धालु चाहे हो, आंधी हो, तूफान हो, हजार हैं और अपनी श्रद्धा के अनुसार जो भी दान दक्षिणा देते हैं इस मंदिर की डेवलपमेंट के लिए। तो मंडी गोविंदगढ़ जो लुटरू महाराज की सेवा कर रहे हैं, उनके सहयोग के साथ यहाँ पे साथ काम करते हैं।
ਇਸ ਵਾਰ 21 ਸਤੰਬਰ ਦਾ ਜਾਗਰਣ ਆ ਤੇ ਬਾਰਿਸ਼ ਦਾ ਟਾਈਮ ਹੋਊਗਾ, ਤਾਂ ਉਦੋਂ ਉਸ ਤਰ੍ਹਾਂ ਕਿਸ ਤਰ੍ਹਾਂ?
उसके लिए सभा ने वाटरप्रूफ टेंट, हर फैसिलिटी का उन्होंने इंतजाम किया है यहाँ पे। आज यही करने आए थे। और झंडा हमारा 15 अगस्त की वजह से हम झंडा फहराना मेन है हमारा, और उसके लिए हम यहाँ पे जो नेक्स्ट प्रोग्राम है हमारा जागरण का, उसके लिए हम यहाँ पे अरेंजमेंट करने आए हैं भी कैसे क्या करना है।
ਪਹਾੜਾਂ ਵਿੱਚ ਆ, ਠੰਡ ਦਾ ਮੌਸਮ ਵੀ ਇੱਧਰ ਥੋੜ੍ਹੀ ਬਹੁਤੀ ਠੰਡ ਹੁੰਦੀ ਹੈ। ਉਹਦੇ ਲਈ ਅਰੇਂਜਮੈਂਟ ਕੀ
उसके लिए सभा ने और मंदिर कमेटी ने हर इंतजाम किया हुआ है। रहने के लिए गद्दे भी हैं, बिस्तर भी हैं, हर इंतजाम है, कमरे हैं, पानी नहाने धोने के लिए बाथरूम, हर चीज़ सुविधा है यहाँ।
ਜਿਵੇਂ ਕਿ ਫੈਮਿਲੀ ਵੀ ਪਹੁੰਚਦੀ ਆ, ਫੈਮਲੀਆਂ
उनके लिए मैं तो सभी फैमिली को यही बोलना चाहूँगा, पंजाब, हरियाणा, हिमाचल जितने भी लोग हैं यहाँ पे आएँ, हर सुविधा का यहाँ पे प्रोग्राम है, हर सुविधा मिलती है यहाँ पे। खाने का बढ़िया है, लंगर हॉल बहुत बढ़िया है, लंगर भी बढ़िया मिलता है। अदर खाने भी बनाए जाते हैं, जैसे पकौड़ा होया, चाय हुई, समोसा होया, ये चीज़ें भी एक्स्ट्रा बच्चों के लिए बनाते हैं। तो उसके अंदर
ਤੁਹਾਨੂੰ ਕਿੰਨੇ ਸਾਲ ਹੋ ਗਏ ਉਰੇ ਆਉਂਦਿਆਂ ਨੂੰ?
मेरे को भी 12-13 साल यहाँ पे हो गए आते हुए। इनके साथ सहयोग करने के लिए भी मैं साथ आता हूँ।
ਕੀ ਨਾਂ ਜੀ?
ਸੁਸ਼ੀਲ ਸ਼ਰਮਾ।
ਸ਼ਰਮਾ ਜੀ, ਲੁਟਰੂ ਮਹਾਦੇਵ ਆਏ ਹੋ?
ਹਾਂਜੀ, ਹਾਂਜੀ।
ਤੇ ਜਾਗਰਣ ਕਰ ਰਹੇ ਹੋ, ਕਿੰਨਵਾਂ ਜਾਗਰਣ ਆ?
ਇਹ 24ਵਾਂ ਜਾਗਰਣ ਹੈ ਜੀ।
ਕਿੰਨੀ ਤਰੀਕ ਨੂੰ ਜੀ?
21 ਸਤੰਬਰ 2024, ਦਿਨ ਸ਼ਨੀਵਾਰ, 24ਵਾਂ ਜਾਗਰਣ ਹੈ ਇਹ।
ਤੇ 15 ਅਗਸਤ ਦੇ ਦਿਹਾੜੇ ਤੇ ਤੁਸੀਂ ਅੱਜ ਆਏ ਹੋ, ਕੀ ਕਰਨ ਆਏ ਹੋ ਉਰੇ?
15 ਅਗਸਤ ਦੇ ਦਿਹਾੜੇ ਤੇ ਇੱਕ ਤਾਂ ਭੋਲੇ ਸ਼ੰਕਰ ਦੇ ਅਸੀਂ ਦਰਸ਼ਨ ਕਰਨ ਆਏ ਹਾਂ। ਇੱਕ ਇੱਥੇ ਅਸੀਂ ਹਰ ਸਾਲ 15 ਅਗਸਤ ਨੂੰ ਝੰਡਾ ਵੀ ਚੜ੍ਹਾਈਦਾ, ਤਿਰੰਗੇ ਝੰਡੇ ਦੀ ਸ਼ਾਨ ਬਣਾਈ ਦੀ ਹੈ। ਇਸ ਕਰਕੇ ਸਾਡੇ ਦੋ ਕੰਮ ਹੋ ਜਾਂਦੇ ਨੇ, ਇੱਕ ਤਾਂ 15 ਅਗਸਤ ਮਨਾ ਲੈਂਦੇ ਹਾਂ ਅਸੀਂ, ਇੱਕ ਭੋਲੇ ਸ਼ੰਕਰ ਦੇ ਦਰਸ਼ਨ ਕਰ ਜਾਂਦੇ ਹਾਂ ਆ ਕੇ।
ਇਹ ਜਿਹੜਾ ਜਾਗਰਣ ਆ, ਕਿਹਨਾਂ ਦੇ ਸਹਿਯੋਗ ਨਾਲ ਕਰਵਾਇਆ ਜਾਂਦਾ ਜੀ?
ਇਹ ਜਾਗਰਣ ਗੋਬਿੰਦਗੜ੍ਹ, ਖੰਨਾ, ਸਮਰਾਲਾ, ਹੋਰ ਵੀ ਬਹੁਤ ਸ਼ਹਿਰ ਨੇ ਸਾਡੇ ਨਾਲ ਜੁੜੇ ਵੇ, ਅਮਲੋਹ, ਸਰਹੰਦ, ਮਤਲਬ ਬਹੁਤ ਸ਼ਹਿਰ ਜੁੜੇ ਵੇ ਨੇ। ਹੌਲੀ ਹੌਲੀ ਹਰ ਸਾਲ ਅਸੀਂ ਇੱਕ ਅੱਧਾ ਸ਼ਹਿਰ ਨਾਲ ਜ਼ਰੂਰ ਜੋੜਦੇ ਹਾਂ।
ਇਸ ਵਾਰ ਕਿਹੜੀ ਪਾਰਟੀ ਆ ਰਹੀ ਹੈ ਜੀ?
ਇਸ ਵਾਰ ਵਿਕਰਮ ਰਾਠੌਰ ਬਰਨਾਲੇ ਤੋਂ ਪਾਰਟੀ ਆ ਰਹੀ ਹੈ।
ਤੇ ਕਿੰਨੀ ਕੁ ਸੰਗਤ ਉਰੇ ਪਹੁੰਚਦੀ ਹੁੰਦੀ ਹੈ?
ਸੰਗਤ ਦੀ ਗਿਣਤੀ ਤਾਂ ਦੇਖੋ ਜੀ ਅਸੀਂ ਕਦੇ ਕੀਤੀ ਨਹੀਂ ਹੈ, ਲੇਕਿਨ ਜਿਸ ਨੂੰ ਭੋਲੇ ਸ਼ੰਕਰ ਬੁਲਾਉਂਦੇ ਨੇ, ਉਹ ਰਾਤ ਨੂੰ 12 ਵਜੇ ਵੀ ਉਰੇ ਪਹੁੰਚਣ ਦੀ ਕੋਸ਼ਿਸ਼ ਕਰਦੇ ਨੇ ਹਰ ਸ਼ਹਿਰ ਤੋਂ।
ਕਿਉਂਕਿ ਹਿਮਾਚਲ ਪ੍ਰਦੇਸ਼ 'ਚ ਜਾਗਰਣ ਹੋ ਰਿਹਾ, ਪੰਜਾਬ ਤੋਂ ਸੰਗਤ ਆਉਂਦੀ ਹੈ, ਉਹਨਾਂ ਨੇ ਠਹਿਰਨ ਲਈ ਤੇ ਲੰਗਰ ਦਾ ਪ੍ਰੋਗਰਾਮ ਕਿਸ ਤਰ੍ਹਾਂ ਕੀਤਾ?
ਉਹ ਸਾਡੀ ਸੇਵਾ ਸਮਿਤੀ ਜਿਹੜੀ ਹੈ, ਜਿਹੜੀ ਅਸੀਂ ਸਮਿਤੀ ਬਣਾਈ ਵੀ ਹੈ ਲੁਟਰੂ ਮਹਾਂਦੇਵ, ਉਹ ਅਸੀਂ ਸਾਰਾ ਪ੍ਰੋਗਰਾਮ ਇੱਥੇ ਰੱਖੀਦਾ। ਦਿਨ ਦੇ ਵਿੱਚ ਆਉਣ ਜਾਣ ਵਾਲਿਆਂ ਵਾਸਤੇ ਮਤਲਬ ਲੰਗਰ ਦਾ ਪ੍ਰਬੰਧ ਹੁੰਦਾ, ਬੱਚਿਆਂ ਵਾਸਤੇ ਵੀ ਸਪੈਸ਼ਲ ਚੀਜ਼ਾਂ ਬਣਾਈ ਜਾਂਦੀਆਂ ਨੇ ਅਤੇ ਰਾਤ ਨੂੰ ਲੰਗਰ ਦਾ ਪ੍ਰਬੰਧ ਹੁੰਦਾ।
ਕੋਈ ਹਿਮਾਚਲ ਸਰਕਾਰ ਵੱਲੋਂ ਵੀ ਕੋਈ ਜਾਂ ਪ੍ਰਸ਼ਾਸਨ ਵੱਲੋਂ ਵੀ ਤੁਹਾਨੂੰ ਕੋਈ ਮਦਦ ਕੀਤੀ ਜਾਂਦੀ ਹੈ ਉਰੇ?
ਨਹੀਂ, ਕੋਈ ਅਸੀਂ ਉਹਨਾਂ ਤੋਂ ਨਹੀਂ ਕਦੇ ਮਦਦ ਲਿੱਤੀ ਹੈਗੀ। ਉਹਨਾਂ ਦੀ ਇਹੀ ਮਦਦ ਹੁੰਦੀ ਹੈ, ਅਸੀਂ ਵੀ ਜਦ ਜਾਗਰਣ ਕਰਾਉਂਦੇ ਹਾਂ ਤਾਂ ਸਾਡਾ ਸਹਿਯੋਗ ਕਰ ਦਿੰਦੇ ਨੇ ਉਹ।
ਤੇ ਅਰਕੀ ਸ਼ਹਿਰ ਦੇ ਵਿੱਚ ਹੈ ਇਹ, ਤੇ ਅਰਕੀ ਦੇ ਕੋਈ ਸ਼ਹਿਰ ਵਿੱਚੋਂ ਕੋਈ ਸਹਿਯੋਗ ਮਿਲਦਾ ਕੁਛ?
ਅਰਕੀ ਦੇ ਲੋਕ ਵੀ ਹੁਣ ਤਾਂ ਸਾਡੇ ਨਾਲ ਕਾਫੀ ਜੁੜ ਗਏ ਨੇ, ਕੁਨਿਹਾਰ ਦੇ ਲੋਕ ਵੀ ਸਾਡੇ ਨਾਲ ਜੁੜ ਗਏ ਨੇ, ਕੁਨਿਹਾਰ ਦੇ ਬੰਦੇ ਸਾਡੀ ਬਹੁਤ ਮਦਦ ਕਰਦੇ ਨੇ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸ਼ਿਵ ਭਗਤ ਉਰੇ ਪਹੁੰਚਣਗੇ ਜਾਗਰਣ ਵਾਲੇ ਦੌਰਾਨ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸ਼ਿਵ ਜੀ ਮਹਾਰਾਜ ਦੇ ਆ ਕੇ ਦਰਸ਼ਨ ਕਰੋ, ਇੱਥੇ ਹਰ ਆਸ ਮੁਰਾਦ ਪੂਰੀ ਹੁੰਦੀ ਹੈ। ਅਸੀਂ ਜਦੇ ਲੱਗੇ ਹਾਂ, ਭੋਲੇ ਸ਼ੰਕਰ ਨੇ ਸਾਨੂੰ ਕਦੇ ਪਿੱਛੇ ਮੁੜ ਕੇ ਦੇਖਣ ਦੀ ਮਤਲਬ ਉਹ ਨਹੀਂ ਕੀਤੀ ਹੈਗੀ। ਸਾਡੇ ਤੇ ਸਦਾ ਆਸ਼ੀਰਵਾਦ ਰੱਖਿਆ ਭੋਲੇ ਸ਼ੰਕਰ ਨੇ।
ਕਿੰਨਾ ਕੁ ਪੁਰਾਣਾ ਮੰਦਿਰ ਆ ਉਰੇ?
ਪੁਰਾਣਾ ਤਾਂ ਸਦੀਆਂ ਪੁਰਾਣਾ ਹੈ ਜੀ, ਇਹ ਮੰਦਿਰ ਨਹੀਂ ਹੈ, ਇਹ ਵੈਸੇ ਤਾਂ ਗੁਫਾ, ਸ਼ਿਵ ਜੀ ਦੀ ਗੁਫਾ ਹੈ। ਮਤਲਬ ਇਹ ਭਗਵਾਨ ਇੱਥੇ ਆਪਣੇ ਆਪ ਪ੍ਰਗਟ ਹੋਏ ਵੇ ਨੇ। ਇੱਥੇ ਕੋਈ ਮਤਲਬ ਪਿੰਡੀ ਦੇ ਰੂਪ ਦੇ ਵਿੱਚ ਕਿਸੇ ਨੇ ਸਥਾਪਿਤ ਨਹੀਂ ਕੀਤੇ ਹੈਗੇ, ਆਪਣੇ ਆਪ ਹੀ ਪ੍ਰਗਟ ਹੋਏ ਵੇ ਨੇ ਇੱਥੇ ਭੋਲੇ ਸ਼ੰਕਰ।
ਠੀਕ ਹੈ।
ਕੀ ਨਾਂ ਜੀ?
ਰਾਜੂ ਜੁਨੇਜਾ।
ਜੁਨੇਜਾ ਜੀ, ਜਾਗਰਣ ਕਰਵਾ ਰਹੇ ਹੋ, ਕਿੰਨੀ ਤਰੀਕ ਦਾ ਜਾਗਰਣ ਆ ਤਾਂ ਅੱਜ ਕੀ ਕਰਨਾ ਹੈ?
21 ਸਤੰਬਰ ਸ਼ਨੀਵਾਰ ਦਾ ਜਾਗਰਣ ਹੈ ਜੀ। ਇਹ 24ਵਾਂ ਜਾਗਰਣ ਹੈ ਜੀ ਸਾਡਾ। ਭੋਲੇ ਸ਼ੰਕਰ ਦੀ ਕਿਰਪਾ ਨਾਲ ਹਰ ਵਾਰ ਹੁੰਮ ਹੁਮਾ ਕੇ ਦੁਨੀਆ ਪਹੁੰਚਦੀ ਹੈ। ਸਾਰੇ ਪੰਜਾਬ ਤੋਂ, ਹਿਮਾਚਲ ਤੋਂ ਲੋਕ ਆਉਂਦੇ ਨੇ, ਭੋਲੇ ਸ਼ੰਕਰ ਦੇ ਦਰਸ਼ਨ ਦੀਦਾਰ ਕਰਦੇ ਨੇ। ਜਾਗਰਣ ਦੇ ਵਿੱਚ ਮਹਾਮਾਈ ਦੇ, ਭੋਲੇ ਸ਼ੰਕਰ ਦੇ ਭਜਨਾਂ ਦਾ ਬਹੁਤ ਸੁੰਦਰ ਇੱਥੇ ਆਨੰਦ ਮਾਣਦੇ ਨੇ। ਠੀਕ ਹੈ ਨੀ? ਲੰਗਰ ਦਾ ਇੱਥੇ ਪੂਰਾ ਪ੍ਰਬੰਧ ਹੁੰਦਾ ਜੀ। ਠੀਕ ਹੈ ਨੀ? ਬਾਹਰ ਚੀਜ਼ ਦੀ ਫੈਸਿਲਿਟੀ ਹੁੰਦੀ ਹੈ ਪਬਲਿਕ ਲਈ, ਸਾਰਾ ਲਾਈਟਾਂ ਵਗੈਰਾ ਬਹੁਤ ਅੱਛੇ ਤਰੀਕੇ ਨਾਲ ਲਾਈਆਂ ਜਾਂਦੀਆਂ। ਵਿਕਰਮ ਰਾਠੌਰ ਜੀ ਆ ਰਹੇ ਨੇ ਜੀ ਇਸ ਵਾਰ ਬਰਨਾਲੇ ਤੋਂ, ਜਿਹੜਾ ਉਹ ਮਹਾਮਾਈ ਦਾ ਗੁਣਗਾਨ ਕਰਨਗੇ।
ਤੇ ਸੰਗਤ ਦੇ ਠਹਿਰਨ ਲਈ ਕੀ ਅਰੇਂਜਮੈਂਟ ਕੀਤੇ ਜਾਂਦੇ ਨੇ?
ਦੇਖੋ ਜੀ, ਸੰਗਤ ਦੇ ਠਹਿਰਨ ਦਾ ਤਾਂ ਇਹ ਹੁੰਦਾ ਜੀ, ਆਪਣੇ ਕੋਲ ਜਿੱਥੇ ਜਿੰਨੀ ਕੁ ਇੱਥੇ ਬਣੇ ਹੋਏ ਨੇ ਕਮਰੇ, ਉਹਦੇ ਵਿੱਚ ਬੈਠਦੇ ਨੇ, ਉੱਠਦੇ ਨੇ। ਬਾਕੀ ਤਾਂ ਜਾਗਰਣ ਦੇ ਵਿੱਚ ਹੀ ਪੰਡਾਲ ਹੁੰਦਾ ਹੈ, ਉੱਪਰ ਗੁਫਾ ਦੇ ਵਿੱਚ ਪਬਲਿਕ ਬੈਠਦੀ ਹੈ, ਭੋਲੇ ਸ਼ੰਕਰ ਦੇ ਦਰਸ਼ਨ ਦੀਦਾਰ ਕਰਦੀ ਹੈ। ਬਾਕੀ ਐਂ ਜੀ, ਪੂਰਾ ਮੰਦਿਰ ਦੇ ਵਿੱਚ ਹੀ ਹਰ ਜਗ੍ਹਾ ਤੇ ਪਬਲਿਕ ਹੀ ਹੁੰਦੀ ਹੈ ਜੀ। ਠੀਕ ਹੈ ਨੀ? ਇੱਥੇ ਜੀ ਕੋਈ ਉਹ ਨਹੀਂ ਹੈਗਾ, ਮਤਲਬ ਇੱਕ ਫੈਮਿਲੀ ਮਤਲਬ ਫੰਕਸ਼ਨ ਟਾਈਪ ਹੁੰਦਾ ਹੈ ਭੋਲੇ ਸ਼ੰਕਰ ਦੀ ਕਿਰਪਾ ਨਾਲ।
ਜਾਗਰਣ ਦੀ ਤਿਆਰੀ ਕਿੰਨਾ ਕੁ ਚਿਰ ਪਹਿਲਾਂ ਸ਼ੁਰੂ ਕਰ ਦਿੰਦੇ ਹੋ ਤੁਸੀਂ?
ਜਾਗਰਣ ਦੀ ਤਿਆਰੀ ਤਾਂ ਭੋਲੇ ਸ਼ੰਕਰ ਦੀ ਕਿਰਪਾ ਨਾਲ 2 ਕੁ ਦਿਨ ਪਹਿਲਾਂ ਇੱਥੇ ਆਈਦਾ ਜੀ। ਵੈਸੇ ਅਸੀਂ ਮਹੀਨਾ ਕੁ ਪਹਿਲਾਂ ਅਸੀਂ ਸ਼ੁਰੂ ਹੋ ਜਾਂਦੇ ਹਾਂ। ਅੱਜ ਅਸੀਂ ਇੱਧਰ ਆਏ ਹਾਂ ਜੀ, ਥੋੜ੍ਹਾ ਮੌਕੇ ਦਾ ਮੁਆਇਨਾ ਕਰਨ, ਭੋਲੇ ਸ਼ੰਕਰ ਦੇ ਦਰਸ਼ਨ ਕਰਨ। 15 ਅਗਸਤ ਨੂੰ ਹਰ ਸਾਲ ਆਈਦਾ ਜੀ, ਝੰਡਾ ਲਹਿਰਾਈਦਾ।
ਠੀਕ ਹੈ।
ਹਾਂਜੀ।